ਬਠਿੰਡਾ ਤੋਂ ਇੱਕ ਬੇਹੱਦ ਸ਼ਰਮਨਾਕ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਬਠਿੰਡਾ ਦੇ ਇੱਕ ਨੌਜਵਾਨ ਨੇ ਬਠਿੰਡਾ ਦੇ ਏਮਜ਼ ਹਸਪੀਟਲ ਦੀ ਨਰਸ ਦੀਆਂ ਬਾਥਰੂਮ ਵਿੱਚ ਨਹਾਉਂਦੇ ਹੋਏ ਵੀਡੀਓ ਬਣਾਈਆਂ। ਹਾਂਜੀ, ਪੁਲਿਸ ਨੂੰ ਕੱਲ ਇੱਕ ਨਰਸ ਨੇ ਸ਼ਿਕਾਇਤ ਕੀਤੀ, ਜਿਹੜੀ ਜੋਧਪੁਰ ਰੋਮਾਣਾ ਰਹਿੰਦੀ ਹੈ ਨਰਸ, ਉਹਦੇ ਇੱਕ ਗੁਆਂਢ ਵਿੱਚ ਲੜਕਾ ਰਹਿੰਦਾ ਹੈ ਜਿਹਨੇ ਨਰਸ ਦੀਆਂ ਨਹਾਉਂਦੀ ਹੋਈ ਦੀਆਂ ਤਸਵੀਰਾਂ, ਵੀਡੀਓਜ਼ ਬਣਾਈਆਂ। ਦੱਸਿਆ ਜਾ ਰਿਹਾ ਕਿ ਉਸ ਮੁੰਡੇ ਨੇ ਆਪਣਾ ਮੋਬਾਈਲ ਫੋਨ ਖਿੜਕੀ ਦੇ ਵਿੱਚ ਰੱਖ ਕੇ ਉਸ ਨਹਾਉਂਦੀ ਹੋਈ ਨਰਸ ਦੀਆਂ ਜਿਹੜੀਆਂ ਵੀਡੀਓ ਬਣਾਈਆਂ। ਉਸ ਨਰਸ ਨੂੰ ਜਦੋਂ ਇਸ ਚੀਜ਼ ਦਾ ਪਤਾ ਲੱਗਾ ਤਾਂ ਉਹਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ, ਜਿਹਦੇ ਤੇ ਪੁਲਿਸ ਨੇ ਐਕਸ਼ਨ ਲਿਆ। ਪੁਲਿਸ ਨੇ ਜਿਹੜਾ ਉਹ ਜੋਧਪੁਰ ਰੋਮਾਣਾ ਦਾ ਜਿਹੜਾ ਮੁੰਡਾ ਏ, ਜਿਹਦਾ ਨਾਂ ਜਸਕਰਨ ਸਿੰਘ ਦੱਸਿਆ ਜਾ ਰਿਹਾ, ਉਹਨੂੰ ਗ੍ਰਿਫਤਾਰ ਕਰ ਲਿਆ। ਤਾਂ ਹੁਣ ਪੁਲਿਸ ਉਹਦੇ ਤੋਂ ਪੁੱਛਗਿੱਛ ਕਰ ਰਹੀ ਆ ਕਿ ਉਸ ਮੁੰਡੇ ਨੇ ਆਖਰ ਉਸ ਨਰਸ ਦੀਆਂ ਵੀਡੀਓ ਕਿਉਂ ਬਣਾਈਆਂ, ਕੀ ਕਾਰਨ ਰਿਹਾ।